ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel. ਅੰਮ੍ਰਿਤਸਰ ਛੇਹਰਟਾ ਰੋਡ ਖੰਡ ਵਾਲਾ ਮਾਡਲ ਟਾਊਨ ਇਲਾਕੇ ਵਿੱਚ ਭਾਜਪਾ ਦੇ ਮੰਡਲ ਪ੍ਰਧਾਨ ਬਣਾਉਣ ਵਾਸਤੇ ਮੰਡਲ ਪ੍ਰਧਾਨ ਨਰੇਸ਼ ਰੀਕੂ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ ਅਤੇ ਡਾਕਟਰ ਰਾਮ ਚਾਵਲਾ, ਕੁਮਾਰ ਅਮਿਤ, ਸੀਨੀਅਰ ਲੀਡਰ, ਮੈਂਬਰ ਆਦਿ ਹਾਜ਼ਰ ਹਨ।
भारत माता की जय! भारतीय जनता पार्टी जिंदाबाद! भारतीय जनता पार्टी जिंदाबाद! भारत माता की जय! भारत माता की जय!
ਠੀਕ ਹੈ ਜੀ, ਸਭ ਦਾ ਬਹੁਤ ਬਹੁਤ ਧੰਨਵਾਦ। ਸੰਗਠਨਾਤਮਕ ਚੁਣਾਵ ਦਾ ਪ੍ਰਕਿਰਿਆ ਚੱਲਦੀ ਪਈ ਹੈ। ਸਾਡੇ ਅੰਮ੍ਰਿਤਸਰ ਸ਼ਹਿਰ ਦੀ ਜਿਹੜਾ ਖੰਡ ਵਾਲਾ ਮੰਡਲ ਹੈ, ਸਾਡੇ ਮੰਡਲ ਅਧਿਅਕਸ਼ ਨਰੇਸ਼ ਰੀਕੋ ਜੀ ਦੀ ਅਧਿਅਕਸ਼ਤਾ ਦੇ ਵਿੱਚ ਸੰਗਠਨ ਦੀ ਬੈਠਕ ਹੋ ਰਹੀ ਹੈ, ਜਿਹਦੇ ਖਾਸ ਤੌਰ ਤੇ ਸਾਡੇ ਹਲਕਾ ਇੰਚਾਰਜ ਕੁਮਾਰ ਅਮਿਤ ਜੀ ਔਰ ਸਾਰੀ ਸੀਨੀਅਰ ਲੀਡਰਸ਼ਿਪ, ਕੁਲਦੀਪ ਜੀ, ਮੰਡਲ ਦੇ ਦੋਨੋਂ ਜਨਰਲ ਸੈਕਟਰੀ ਸਨੀ ਜੀ, ਮਦਾਨ ਜੀ, ਸਾਰੇ ਪਹੁੰਚੇ ਨੇ ਔਰ ਸਾਰਿਆਂ ਨੂੰ ਜਿਹੜਾ ਆਉਣ ਵਾਲਾ ਸਮੇਂ 'ਚ ਚੁਣਾਵ ਹੋਣ ਵਾਲੇ ਭਾਰਤੀ ਜਨਤਾ ਪਾਰਟੀ ਦੇ, ਜਿਹੜਾ ਇਲੈਕਸ਼ਨ ਦਾ ਚੱਲ ਰਿਹਾ ਹੈ, ਮੰਡਲ ਦੇ ਇਲੈਕਸ਼ਨਾਂ ਦੀ ਸਾਰੀ ਜਾਣਕਾਰੀ ਔਰ ਇੱਕ ਉਹ ਮੀਟਿੰਗ ਇੱਕ ਤਰ੍ਹਾਂ ਦੀ ਵਰਕਸ਼ਾਪ ਹੈ ਵੀ ਕਿਸ ਤਰ੍ਹਾਂ ਜਿਹੜਾ ਬੂਥ ਸਮਤੀਆਂ ਬਣਨੀਆਂ, ਕਿਸ ਤਰ੍ਹਾਂ ਮੰਡਲਾਂ ਦੇ ਇਲੈਕਸ਼ਨ ਹੋਣੇ, ਉਹਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਕਿਉਂਕਿ ਮੇਰੀ ਡਿਊਟੀ ਜ਼ਿਲ੍ਹੇ ਵੱਲੋਂ ਲੱਗੀ, ਮੇਰੀ as a R O duty ਲੱਗੀ ਹੋਈ ਹੈ ਪੂਰੇ ਜ਼ਿਲ੍ਹੇ 'ਚ ਤੇ ਸਾਰੇ ਮੰਡਲਾਂ 'ਚ ਬੈਠਕ ਲੈ ਕੇ ਆਉਣ ਵਾਲੇ ਸਮੇਂ 'ਚ ਜਿਹੜੇ ਅਠਾਰਾਂ ਤਰੀਕ ਤੱਕ ਅਸੀਂ ਬੂਥ ਸਮਤੀਆਂ ਦਾ ਗਠਨ ਕਰਨਾ, ਉਸ ਤੋਂ ਬਾਅਦ ਮੰਡਲ ਅਧਿਅਕਸ਼ ਦਾ ਚੁਣਾਵ ਹੋਣਾ ਉਸ ਔਰ ਮੰਡਲ ਅਧਿਅਕਸ਼ ਦੇ ਚੁਣਾਵ ਤੋਂ ਬਾਅਦ ਫਿਰ ਅਸੀਂ ਜ਼ਿਲ੍ਹਾ ਅਧਿਅਕਸ਼ ਦਾ ਚੁਣਾਵ ਕਰਾਂਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਲੋਕਤੰਤਰ ਪਾਰਟੀ ਹੈ। ਸਾਡੇ 'ਚ ਬਾਕੀ ਪਾਰਟੀਆਂ ਵਾਂਗਣ ਇਹ ਨਹੀਂ ਹੈ ਵੀ ਪ- ਪਿਓ ਤੋਂ ਬਾਅਦ ਪੁੱਤਰ, ਪੁੱਤਰ ਤੋਂ ਬਾਅਦ ਦਾਦੇ ਤੋਂ ਬਾਅਦ ਪੋਤਾ, ਪੋਤੇ ਤੋਂ ਬਾਅਦ। ਇੱਥੇ ਸਾਰੇ ਚੁਣਾਵ ਜਿਹੜੇ ਨੇ ਉਹ ਸੰਗਠਨ ਦੀ ਦ੍ਰਿਸ਼ਟੀ ਦੇ ਨਾਲ ਲੋਕਤੰਤਰ ਦੇ ਵਿੱਚ ਸਾਰੇ ਇਲੈਕਸ਼ਨ ਹੁੰਦੇ ਨੇ ਪ੍ਰੋਪਰ ਔਰ ਕੋਸ਼ਿਸ਼ ਹੁੰਦੀ ਹੈ ਵੀ ਸਰਬਸੰਮਤੀ ਦੇ ਨਾਲ ਇੱਕ ਪਰਿਵਾਰ, ਅਸੀਂ ਭਾਰਤੀ ਜਨਤਾ ਪਾਰਟੀ ਹੈ, ਇੱਕ ਪਰਿਵਾਰ ਦੀ ਜਿਵੇਂ ਬੈਠ ਕੇ ਅਸੀਂ ਸਰਬਸੰਮਤੀ ਦੇ ਨਾਲ ਚੁਣਾਵ ਕਰਦੇ ਆ। ਲੇਕਿਨ ਸਾਰਾ ਹੋਏਗਾ ਲੋਕਤੰਤਰਿਕ ਪ੍ਰਕਿਰਿਆ ਦੇ ਨਾਲ। ਜਿਹੜਾ ਚੁਣਿਆ ਹੋਇਆ ਇੱਥੋਂ ਪ੍ਰਤੀਨਿਧੀ ਨੇ ਜਿ ਮੰਡਲ ਦੇ, ਉਹ ਅਧਿਅਕਸ਼ ਦਾ ਚੁਣਾਵ ਜ਼ਿਲ੍ਹੇ ਦਾ ਕਰਨਗੇ, ਜ਼ਿਲ੍ਹੇ ਦੀ ਜਿਹੜੀ ਪ੍ਰਤੀਨਿਧੀ ਚੁਣਿਆ ਹੈ, ਉਹ ਜਾ ਕੇ ਪ੍ਰਦੇਸ਼ ਦਾ ਚੁਣਾਵ, ਅਧਿਅਕਸ਼ ਦਾ ਚੁਣਾਵ ਕਰੇਗਾ। ਇਹ ਸਾਰੀ ਪ੍ਰਕਿਰਿਆ ਨੂੰ ਅੰਜਾਮ ਦੇਣ ਵਾਸਤੇ ਅੱਜ ਅਸੀਂ ਇੱਥੇ ਬੈਠੇ।
ਜੀ ਸਰ, ਜਿਹੜੀ ਦਿੱਲੀ ਜਿੱਤ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲੇ ਮੈਂ ਦਿੱਲੀ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਕਰਕੇ ਔਰ ਸਾਰੇ ਆਏ ਕਾਰਜਕਰਤਾ ਨੂੰ ਸਭ ਤੋਂ ਪਹਿਲੇ ਤਾਂ ਮੈਂ ਵਧਾਈ ਦੇਣਾ ਚਾਹੁੰਦਾ, ਅੰਮ੍ਰਿਤਸਰ ਦੀ ਜਨਤਾ ਨੂੰ ਔਰ ਪੰਜਾਬ ਦੀ ਜਨਤਾ ਨੂੰ, ਕਿ ਇਹ ਇੱਕ ਜਿਹੜੀ ਪਾਰਟੀ ਜਿਹੜੀ ਕਲੰਕ ਲੱਗਾ ਸੀ ਪੰਜਾਬ ਤੋਂ, ਉਹ ਦਿੱਲੀ ਨੇ ਮਿਟਾਉਣ ਦਾ ਕੰਮ ਕੀਤਾ। ਇੱਕ ਐਸੀ ਨਿਕੰਮੀ ਪਾਰਟੀ ਜਿਹੜਾ ਝੂਠ ਦਾ ਮੁਖੌਟਾ ਲੈ ਕੇ, ਝੂਠੇ ਵਾਅਦੇ ਲੈ ਕੇ ਪੰਜਾਬੀਆਂ ਨੂੰ ਜਿਹਨੇ ਠੱਗਿਆ ਸੀ, ਅੱਜ ਉਹਨੂੰ ਦਿੱਲੀ ਦੇ ਵਿੱਚ ਸਬਕ ਮਿਲਿਆ। ਦਿੱਲੀ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਔਰ ਨਤਮਸਤਕ ਹੋ ਕੇ ਪ੍ਰਣਾਮ ਕਰਦਾ ਕਿ ਉਹਨਾਂ ਨੇ ਇੱਕ ਝੂਠਾ ਸ਼ੀਸ਼ ਮਹਿਲ ਜਿਹੜਾ ਇਹਨੇ ਖੜ੍ਹਾ ਕੀਤਾ ਸੀ ਕੇਜਰੀਵਾਲ ਨੂੰ, ਉਹਨੂੰ ਢਾਹ ਦਿੱਤਾ।
ਪਰ ਸਰ, ਜਿੱਥੇ ਤੁਸੀਂ ਕੇਜਰੀਵਾਲ ਦਾ ਨਾਮ ਲਿਆ, ਕੇਜਰੀਵਾਲ ਕਹਿੰਦਾ ਸੀ ਕਿ ਜੇ ਨਰਿੰਦਰ ਮੋਦੀ ਦੂਜਾ ਜਨਮ ਲੈ ਵੀ ਲਏਗਾ, ਉਹ ਤਾਂ ਵੀ ਇੱਥੋਂ ਜਿੱਤ ਨਹੀਂ ਸਕਦਾ। ਕੀ ਕਹਿਣਾ ਚਾਹੋਗੇ?
ਉਹ ਇੱਕ ਝੂਠਾ ਬੰਦਾ ਹੈ, ਅਸੀਂ ਉਹਦੀ ਕਿਸੇ ਗੱਲ ਤੇ ਵਿਸ਼ਵਾਸ ਨਹੀਂ ਕਰਦੇ। ਪੰਜਾਬ ਨੇ ਉਹਦੀ ਗੱਲ ਤੇ ਵਿਸ਼ਵਾਸ ਕਰਕੇ ਦੇਖ ਲਿਆ। ਅੱਜ ਪੰਜਾਬ ਦੀ ਹਾਲਤ ਦੇਖੀਏ, ਲਾਅ ਐਂਡ ਆਰਡਰ ਦੀ ਹਾਲਤ ਦੇਖੀਏ, ਰੇਤ ਮਾਫੀਆ ਦੇਖੀਏ, ਨਸ਼ੇ ਦਾ ਦੇਖੀਏ, ਕਿਹੜਾ ਕੰਮ ਪੰਜਾਬ 'ਚ ਜਿਹੜਾ ਨਹੀਂ ਹੋ ਰਿਹਾ? ਹਰ ਜਗ੍ਹਾ ਤੇ ਦੁਕਾਨਾਂ ਇਹਨਾਂ ਨੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਖੋਲ੍ਹ ਲਈਆਂ, ਹਰ ਕੰਮ ਪੈਸੇ ਨਾਲ ਹੋ ਰਿਹਾ। ਔਰ ਪੰਜਾਬ ਦੇ ਵਿੱਚ ਆਮ ਗੱਲ ਹੋ ਗਈ ਹੈ ਵੀ ਹਰ ਵੱਡੇ ਬੰਦੇ ਨੂੰ ਫਿਰੌਤੀਆਂ ਦੇ ਫੋਨ ਆ ਰਹੇ ਨੇ, ਗੈਂਗਸਟਰ ਕਲਚਰ ਵੱਧ ਗਿਆ।
ਸਰ, ਹਾਰ ਤੋਂ ਬਾਅਦ ਕੇਜਰੀਵਾਲ ਨੇ ਹੁਣ ਜਿੰਨੇ ਪੰਜਾਬ ਦੇ ਐਮਐਲਏ ਸਾਰਿਆਂ ਨੂੰ ਆਪਣੇ ਉੱਥੇ ਦਫ਼ਤਰ ਸੱਦਿਆ ਵਾ ਮੀਟਿੰਗ ਵਾਸਤੇ, ਕੀ ਕਹਿਣਾ ਚਾਹੋਗੇ?
ਉਹ ਡਰ ਗਿਆ, ਉਹਨੂੰ ਲੱਗਦਾ ਵੀ ਜਿਹੜਾ ਪੰਜ ਜੋ ਦਿੱਲੀ ਦੇ ਵਿੱਚ ਹੋਇਆ ਉਹ ਪੰਜਾਬ ਦੇ ਵਿੱਚ ਵੀ ਹੋਣ ਵਾਲਾ ਔਰ ਉਹ ਹੋਣਾ ਹੀ ਹੋਣਾ, ਕਿਉਂਕਿ ਇੱਥੇ ਲੋਕ ਜਿਹੜੇ ਨੇ ਉਹ ਪੰਜਾਬ ਦੇ ਲੋਕ ਇਸ ਵੇਲੇ ਇਸ ਪਾਰਟੀ ਤੋਂ ਐਡੇ ਦੁਖੀ ਆ ਗਏ ਨੇ। ਤੁਸੀਂ ਦੇਖੋ, ਲੋਕਤੰਤਰ ਦੀ ਹੱਤਿਆ ਹੋਈ ਹੈ। ਸਾਰੇ ਜਿੰਨੇ ਵੀ ਜ਼ਿਲ੍ਹਿਆਂ 'ਚ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਸੀ, ਕਿਤੇ ਵੀ ਇਹਨਾਂ ਦੀ ਮੈਜੋਰਟੀ ਨਹੀਂ ਸੀ। ਸਭ ਜਗ੍ਹਾ ਇਹਨਾਂ ਨੇ ਲੋਕਤੰਤਰ ਦੀ ਹੱਤਿਆ ਕਰਕੇ ਆਪਣੇ ਮੇਅਰ ਘੋਸ਼ਿਤ ਕੀਤੇ ਨੇ।
ਸਰ, ਜੇ ਨਗਰ ਨਿਗਮ ਦੀ ਗੱਲ ਕਰੀਏ, ਜਿਹੜਾ ਮੇਅਰ ਬਣਾਇਆ ਗਿਆ ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਜਿਹੜਾ ਮੇਅਰ ਬਣਾਇਆ ਗਿਆ ਉਹ ਲੋਕਤੰਤਰ ਦੀ ਹੱਤਿਆ ਕਰਕੇ ਬਣਾਇਆ ਗਿਆ। ਕੈਂਟ ਸਾਰੇ ਸ਼ਹਿਰ ਨੂੰ ਪਤਾ ਵੀ ਉਹਨਾਂ ਕੋਲ ਤੇ ਵੀਹ ਬਾਈ ਬੰਦੇ ਸੀਗੇ ਸਾਰੇ, ਉਹਨਾਂ 'ਚੋਂ ਵੀ ਸਾਰੇ ਉਸ ਦਿਨ ਮੌਜੂਦ ਨਹੀਂ ਸੀ ਉੱਥੇ ਇਲੈਕਸ਼ਨ ਦੇ ਵਿੱਚ। ਔਰ ਇਹ ਸਾਰਾ ਜਿਹੜਾ ਕੰਮ ਹੈ ਇਹ ਭਗਵੰਤ ਮਾਨ ਦੀ ਸ਼ਹਿ 'ਤੇ ਕੀਤਾ ਗਿਆ।
ਤੇ ਸਰ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਜਿੱਤ ਹੋਈ ਹੈ ਬੀਜੇਪੀ ਦੀ, ਪੰਜਾਬ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਉਣ ਵਾਲਾ ਸਮੇਂ ਪੰਜਾਬ ਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਫ਼ ਦਿਖ ਰਿਹਾ ਔਰ ਸਾਡਾ ਦ੍ਰਿੜ ਨਿਸ਼ਚੇ ਵੀ ਹੈ, ਔਰ ਅਸੀਂ ਸਾਰੇ ਕਰਤਾ ਕਾਰਜਕਰਤਾ ਇਸੇ ਕਰਕੇ ਏਡੀ ਵੱਡੀ ਤਾਦਾਦ 'ਚ ਅੱਜ ਬੈਠੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਪੰਜਾਬ ਦੇ ਵਿੱਚ ਕਮਲ ਖਿਲੇਗਾ ਔਰ ਪ੍ਰਚੰਡ ਬਹੁਮਤ ਦੇ ਨਾਲ ਜਿਸ ਤਰ੍ਹਾਂ ਅਸੀਂ ਦਿੱਲੀ 'ਚ ਸਰਕਾਰ ਬਣਾਈ ਹੈ, ਉਹ ਪੰਜਾਬ 'ਚ ਵੀ ਸਰਕਾਰ ਬਣਨ ਵਾਲੀ ਹੈ। ਦਿੱਲੀ ਦੀ ਸਰਕਾਰ ਇੱਕ ਸ਼ੰਖਨਾਦ ਹੈ, ਅੱਜ ਪੰਜਾਬ ਦੇ ਸਾਡੀ ਤਿਆਰੀ ਸ਼ੁਰੂ ਹੈ। ਪੰਜਾਬ ਦੇ ਵਿੱਚ ਅਸੀਂ ਆਪਣੇ ਪੂਰੇ ਬਹੁਮਤ ਦੇ ਨਾਲ ਸਰਕਾਰ ਬਣਾਵਾਂਗੇ ਔਰ ਤੁਸੀਂ ਦੇਖੋਗੇ ਇਹ ਆਮ ਆਦਮੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਤੁਹਾਨੂੰ ਉਸ ਵੇਲੇ ਨਹੀਂ ਲੱਭੇਗਾ, ਕਿਉਂਕਿ ਇਹਨਾਂ ਨੇ ਜਿਹੜੇ ਝੂਠੇ ਵਾਅਦੇ ਕੀਤੇ ਸੀ ਉਹ ਮੋਦੀ ਜੀ ਦੀ ਗਰੰਟੀ ਦੇ ਸਾਹਮਣੇ ਸਾਰੇ ਫੇਲ ਹੋ ਗਏ ਨੇ। ਮੋਦੀ ਜੀ ਦੇ ਨਾਲ ਸਾਰਾ ਦੇਸ਼ ਚੱਲਣ ਨੂੰ ਤਿਆਰ ਹੈ ਔਰ ਉਹ ਸਾਰੀਆਂ ਜਿਹੜੀਆਂ ਯੋਜਨਾਵਾਂ ਮੋਦੀ ਜੀ ਦੀਆਂ ਔਰ ਜਿਹੜੀਆਂ ਮੋਦੀ ਜੀ ਦੀਆਂ ਗਰੰਟੀਆਂ ਦਿੱਤੀਆਂ, ਉਹ ਪੰਜਾਬ ਦੇ ਵਿੱਚ ਇੱਕ ਨਿਆ ਸਵੇਰਾ ਲੈ ਕੇ ਆਏਗੀ। ਕਿਉਂਕਿ ਸਾਨੂੰ ਇੱਕ ਦੇਖਣਾ ਚਾਹੀਦਾ, ਕਾਂਗਰਸ ਦਾ ਵੀ ਅਸੀਂ ਸਰਕਾਰ ਦੇਖ ਲਈ, ਆਮ ਆਦਮੀ ਪਾਰਟੀ ਦੀ ਵੀ ਦੇਖ ਲਈ, ਅਕਾਲੀਆਂ ਦੀ ਵੀ ਦੇਖ ਲਈ, ਕਿਉਂਕਿ ਅਕਾਲੀਆਂ ਦੇ ਨਾਲ ਅਸੀਂ ਜੂਨੀਅਰ ਪਾਰਟਨਰ ਹੁੰਦੇ ਸੀ।
ਪਰ ਸਰ, ਤੁਸੀਂ ਹੁਣ ਅਕਾਲੀਆਂ ਦੀ ਗੱਲ ਕੀਤੀ ਹੈ, ਉਹਨਾਂ ਦਾ ਗਠਬੰਧਨ ਵੀ ਤੁਹਾਡੇ ਨਾਲ ਹੋਣ ਜਾ ਰਿਹਾ, ਉਹਦੇ ਬਾਰੇ ਕਹਿਣਾ ਚਾਹੁੰਦੇ?
ਉਹ ਪਾਰਟੀ ਹਾਈ ਕਮਾਨ ਦਾ ਵਿਸ਼ੇ ਹੈ। ਅਸੀਂ ਆਪਣੇ ਬਲਬੂਤੇ 'ਤੇ ਚੁਣਾਵ ਪਿਛਲੀ ਵਾਰੀ ਵੀ ਲੜਿਆ ਸੀ, ਅਸੀਂ ਅਗਲੀ ਵਾਰੀ ਵੀ ਪੂਰੇ ਸਕਸ਼ਮ ਹੋ ਕੇ ਚੁਣਾਵ ਲੜਾਂਗੇ। ਪਾਰਟੀ ਹਾਈ ਕਮਾਨ ਜੋ ਡਿਸਾਈਡ ਕਰੇਗੀ ਉਹਦੇ ਨਾਲ ਅਸੀਂ ਚੱਲਾਂਗੇ।
ਪਾਰਟੀ ਵੱਲੋਂ ਆਪਣੇ ਜਿਹੜੇ ਵਲੰਟੀਅਰ ਜਾਂ ਹੋਰ ਮੈਂਬਰ ਹੈਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਵੀ ਦੋ ਹਜ਼ਾਰ ਸਤਾਈ ਦੂਰ ਨਹੀਂ ਹੈ ਔਰ ਭਾਰਤੀ ਜਨਤਾ ਪਾਰਟੀ ਇਸ ਵੇਲੇ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਔਰ ਪੰਜਾਬ ਦੇ ਵਿੱਚ ਵੀ ਸਾਰੇ ਤਿਆਰੀ ਕਰਨ ਔਰ ਅਸੀਂ ਇੱਥੇ ਸਰਕਾਰ ਬਣਾਵਾਂਗੇ।